ਆਹ ਦੇਖੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਹਿੰਦੇ ਪਿੱਛੇ ਨੂੰ, ਕਹਿੰਦੇ ਪਿੱਛੇ ਨੂੰ।
ਡੋਬਦਾ ਸੱਤ।
ਇਹ ਮਿੱਤਰੋ ਭਾਖੜਾ ਡੇ।
ਲੋ ਵੀ ਆਪਾਂ ਪਹੁੰਚ ਗਏ ਆ ਮਲਸੀਆਂ ਵਾਲੀ ਬਈਂ ਦੇ ਥੱਲੇ। ਆ ਓਏ, ਲੰਘ ਜਾ, ਲੰਘ ਜਾ ਵੀਰ, ਲੰਘ ਜਾ। ਓ ਛੇਤੀ।
ਚੱਲ ਘੋੜਿਆ।
ਇਹ ਹੈਗੀ ਚੋਈ ਤੇ ਆਹ ਵਗਣ ਡਈ ਨਹਿਰ ਥੱਲਿਓਂ ਦੀ।
ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? I hope so ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਆਪਾਂ ਵੀ ਪੂਰੇ ਵਧੀਆ ਹਾਂ। ਅੱਜ ਆਪਣੇ ਨਵੇਂ ਚੈਨਲ ਤੇ ਇੱਕ ਪਹਿਲੀ ਵੀਡੀਓ ਆ ਤੇ ਅੱਜ ਆਪਾਂ ਖੜੇ ਆ ਮਲਸੀਆਂ ਵਾਲੀ ਵਈਂ ਦੇ ਲਾਗੇ, ਜਿਹਦਾ ਪਾਣੀ 16 ਫੁੱਟ ਤੇ ਪਹੁੰਚ ਚੱਲਾ ਵਾ।
ਉੱਤੇ ਹੀ ਪਹੁੰਚ ਚੱਲਾ ਯਾਰ।
ਉੱਤੇ ਵੀ ਪਹੁੰਚ ਚੱਲਾ ਵਾ। ਤੇ ਜਿਹੜਾ ਕਹਿੰਦੇ ਵੀ ਝੋਨਾ ਅੱਗੇ ਵੀ ਬਹੁਤ ਖਰਾਬ ਕਰ ਚੁੱਕੀ ਆ ਬਈ ਜਿਹੜੀ ਆ, ਤੇ ਇੱਧਰ ਪਿਛਲੀ ਸਾਈਡ ਤੇ ਵੀ ਕਰ ਚੁੱਕੀ ਆ। ਹੁਣ ਅਸੀਂ ਜਾ ਤਾਂ ਸਕਦੇ ਨਹੀਂ, ਤੁਹਾਨੂੰ ਦਿਖਾਉਣਾ ਜ਼ਰੂਰ ਸੀਗਾ। ਤੇ ਆਹ ਸਾਡੇ ਨਾਲ ਸਾਡਾ ਬਾਈ ਜਿਹਦਾ ਚੈਨਲ ਆ ਇਹ, ਅਮਨ ਭਾਈ।
ਆਪਣਾ ਸਾਰਿਆਂ ਦਾ ਹੀ ਭਰਾਵਾਂ ਦਾ।
ਇਹ ਸਾਂਝਾ ਚੈਨਲ ਆ ਆਪਣਾ, ਠੀਕ ਆ।
ਇੱਥੇ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲਿਆ ਕਰੂਗਾ, ਜੋ ਵੀ ਇਨਫੋਰਮੇਸ਼ਨ ਆਪਾਂ ਸਾਰੀ ਦਿਆ ਕਰਾਂਗੇ। ਤੇ ਬਾਕੀ ਤੁਹਾਨੂੰ ਆਪਾਂ ਅੱਜ ਮਲਸੀਆਂ ਦਾ ਦਿਖਾਉਂਦੇ ਵੀ ਕਿੰਨਾ ਕੁ ਪਾਣੀ ਮਲਸੀਆਂ ਦੇ ਵਿੱਚ ਆਇਆ ਹੋਇਆ ਵਾ। ਹੁਣ ਤੁਸੀਂ ਬਈ ਦੇਖ ਸਕਦੇ ਆ, ਆਪਾਂ ਗਾਂਹ ਜਾ ਕੇ ਬਾਕੀ ਪਿੰਡ ਦੇ ਵਿੱਚ ਦਿਖਾਵਾਂਗੇ ਹੁਣ ਤੁਹਾਨੂੰ ਜਾ ਕੇ, ਠੀਕ ਆ ਜੀ। ਇੰਨਾ ਪਾਣੀ ਦੇਖਿਆ ਖੁਸ਼ਹਾਲ ਕਰੀ ਤੁਸੀਂ ਇੱਥੇ?
ਬਾਬਾ।
ਨਾ ਜੀ ਨਾ, ਆਪਾਂ ਪਹਿਲੀ ਵਾਰ ਦੇਖਿਆ।
ਇਹ ਸੁੱਕੀ ਹੁੰਦੀ ਸੀ ਜਦੋਂ, ਦੇਖ ਲਓ।
ਪਹਿਲੀ ਵਾਰੀ ਪਾਣੀ ਇੱਥੇ ਇੰਨਾ।
ਮੇਰੇ ਵਰਗਾ ਚਾਰ ਵਾਰੀ ਤਾਂਹ ਨੂੰ ਟਿਕ ਜਾਣਾ ਏਦਾਂ।
ਕਿੰਨੇ ਫੁੱਟ ਚੜਿਆ ਹੋਇਆ? 16 ਫੁੱਟ ਪਾਣੀ ਹਨਾ?
16।
ਰਹਿ ਗਿਆ 4 ਕੁ ਫੁੱਟ ਹੋਰ ਜੁੜਨ ਵਾਲਾ ਹੀ ਆ ਨਾਲ ਪੁਲ ਦੇ।
ਚੈੱਕ ਕਰਕੇ ਆ ਜਾ।
ਗਰਾਈ ਨੂੰ ਮਾਮਾ ਮੈਂ ਵਿੱਚ ਚੁੱਭੀ ਲਾਵਾਂ।
ਤੁਹਾਨੂੰ ਇੱਕ ਗੱਲ ਪਤਾ ਵਾ? ਆਹ ਪੁਲ ਜਿਹੜਾ ਇਹਨੂੰ ਐਕਸਪਾਇਰ ਹੋਏ ਨੂੰ ਵੀ 50 ਸਾਲ ਹੋ ਗਏ ਆ।
ਸਹੀ ਗੱਲ ਆ, ਉੱਤੋਂ ਇੰਨੀ ਗੱਡੀ ਚੱਲਣ
ਹਜੇ ਵੀ ਚੱਲੀ ਜਾਂਦਾ ਵਾ।
ਅਜੇ ਵੀ ਚੱਲੀ ਜਾਂਦਾ, ਬਾਬੇ ਦੀ ਮਿਹਰ ਨਾਲ ਚੱਲੀ ਜਾਵੇ, ਚਲੋ।
ਇਹ ਪਹਿਲੇ ਜ਼ਮਾਨੇ 'ਚ
ਤੇ ਆਹ ਦੇਖ ਲਓ।
ਕਦੋਂ ਭਾਜੀ?
ਨਾ ਨਾ।
ਉਦਣ ਜਿੱਧਰ ਪਾਣੀ ਉੱਪਰ ਦੀ ਹੋ ਗਿਆ।
ਇਹ ਸਰਕਾਰ ਬਣਾਉਣੀ ਡਈ ਇਹਨੂੰ, ਚਲੋ ਬਾਬਾ ਮਿਹਰ ਕਰੇ ਹਜੇ ਚੱਲੀ ਜਾਵੇ ਵਧੀਆ ਯਾਰ।
ਰੱਬ ਦੀ ਕਿਰਪਾ ਆ ਬਾਈ।
5 ਕਿਲੋ ਦੀ ਥੈਲੀ ਲੈ ਕੇ ਫੋਟੋ ਕਰਾਉਣ ਆਉਂਦੀ, ਜਿਹੜੇ ਡੁੱਬੇ ਹੁੰਦੇ ਆ, ਹੋਰ ਕੁਝ ਨਹੀਂ ਕਰਨ ਆਉਂਦੀ ਇਹਨਾਂ ਨੂੰ।
ਆਹ ਦੇਖੋ ਜੀ, ਲੋਕੀ ਸਾਰੇ ਦੇਖਣ ਆਉਣ ਡਏ ਆ। ਇਹ ਸਤਲੁਜ ਨਹੀਂ ਹੈਗਾ, ਇਹ ਬਈਂ ਆ ਜੀ ਮਲਸੀਆਂ ਵਾਲੀ।
ਇਹ ਮਲਸੀਆਂ ਵਾਲੀ ਬਈਂ ਆ।
ਇਹ ਮਲਸੀਆਂ ਵਾਲੀ ਬਈਂ ਆ ਯਾਰ। ਸਤਲੁਜ 'ਚ ਕੀ ਹਾਲ ਹੋਊਗਾ ਜੇ ਬਈਂ ਦਾ ਇਹ ਹਾਲ ਆ?
ਕੋਈ ਨਹੀਂ, ਤੁਹਾਨੂੰ ਹਰੇਕ ਚੀਜ਼ ਦਾ ਹੀ।
ਭਾਈ ਉਧਰ ਕੀ ਕਹਿੰਦੇ ਆ, ਹਰੀਕੇ ਜਿਹੜਾ ਪੁਲ ਆ ਨਾ ਨਵਾਂ ਬਣਿਆ, ਉਹ ਏਦਾਂ ਏਦਾਂ ਕੰਬਦਾ ਵਾ।
ਬਿਆਸ ਬਣਿਆ ਇਹ।
ਹਰੀਕੇ ਹੈੱਡ ਦਾ ਪੁਲ ਜਿਹੜਾ, ਉਹ ਵੀ ਏਦਾਂ ਕੰਬਦਾ ਕਹਿੰਦੇ।
ਕੰਬਣਾ ਹੀ ਆ।
ਉਹ ਕੰਬਦਾ।
ਪਾਣੀ ਉਹਦਾ ਬਰੋਬਰ ਚੱਲਣ ਡਿਆ ਵਾ।
ਬਾਬਾ ਪੁਲ ਮੈਂ ਕਹਿੰਦਾ।
ਬਾਕੀ ਆਪਾਂ ਅੱਜ ਤੁਹਾਨੂੰ ਸਾਰੀ ਜਗ੍ਹਾ ਦਿਖਾਵਾਂਗੇ ਜਿੱਥੇ ਜਿੱਥੇ ਪਾਣੀ ਆਇਆ ਹੋਇਆ ਵਾ। ਕਰੋ ਚੈੱਕ। ਇਹ ਆ ਮਲਸੀਆਂ ਦੀ ਬਈਂ, ਸੁਲਤਾਨਪੁਰ ਨੂੰ ਜਾਂਦੇ ਆ ਜਿਹੜੀ ਰਾਹ 'ਚ ਆਉਂਦੀ ਆ। 16 ਫੁੱਟ ਪਾਣੀ ਚੜ੍ਹ ਗਿਆ ਤਾਂ ਬਾਬਾ ਮਿਹਰ ਕਰੇ ਘਟ ਜਾਵੇ ਤੇ ਬਹੁਤ ਵਧੀਆ ਗੱਲ ਆ। ਉਧਰੋਂ ਵੜ ਗਿਆ।
ਬਾਰਿਸ਼ ਬਹੁਤ ਹੋ ਰਹੀ ਹੈ ਇੱਥੇ।
ਉਧਰੋਂ ਵੜ ਗਿਆ ਖੱਤਿਆਂ 'ਚ ਪਾਣੀ ਮਿੱਤਰੋ। ਉਹ ਅੱਗਿਓਂ ਪਿੱਛੋਂ ਵੀ ਵੜ ਜਾਣਾ, ਉਧਰੋਂ ਦੇਖੇ ਨਾ ਖੱਤੇ ਨੀਵੇਂ ਆ ਆਪਣੇ ਉਧਰ ਪਰੇ।
ਹਾਂਜੀ, ਹਾਂਜੀ।
ਚਲੋ ਬਾਕੀ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਆਪਣੇ ਨਾਲ ਦੇ ਬੰਦੇ ਇਹ ਥੱਲੇ ਆਉਂਦੇ ਨਹੀਂ ਸੀਗੇ, ਮੈਂ ਕਿਹਾ ਕੋਈ ਚੱਕਰ ਨਹੀਂ, ਫੇਰ ਕੀ ਕਿਹੜਾ ਇੱਕਦਮ ਚੜ੍ਹ ਚੱਲੀ ਆ ਨਾ। ਓਏ ਉਹ ਪਿੱਛੇ ਤਾਂ ਸਾਰੇ ਫਿਰ ਗਿਆ ਪਾਣੀ ਉਹਦੇ।
ਬਾਕੀ ਬਾਈ ਜੀ, ਮਾੜੇ ਸਮੇਂ ਦਾ ਤੇ ਮਾੜੇ ਟਾਈਮ ਦਾ ਨਹੀਂ ਪਤਾ ਹੁੰਦਾ, ਅਸੀਂ ਇਹ ਰਿਸਕ ਲੈ ਰਹੇ ਹਾਂ।
ਇਸ ਕਰਕੇ ਆ ਪੁਲ ਹੈਗਾ ਐਕਸਪਾਇਰ, ਅਸੀਂ ਤਾਂ ਨਹੀਂ ਇੱਥੇ ਰੁਕਣ ਡਏ। ਸਾਡੀ ਤਾਂ ਕਿਸਮਤ ਵੀ ਅੱਗੇ ਉਦਾਂ ਦੀ ਆ।
ਸਹੀ ਆ। ਕਿਤੇ ਅਸੀਂ ਡੁੱਬੇ ਹੋਈਏ।
ਕਹਿੰਦੇ ਜੇ ਕਿਸਮਤ ਹੋਊ ਕੋਈ ਝੁੱਡੂ ਤੇ ਕੀ ਕਰੇਗਾ, ਬੋਰਨਵੀਟਾ ਦੁੱਧੂ, ਸਾਡਾ ਤਾਂ ਉਹ ਹਾਲ ਹੋਏ ਪਏ ਨੇ।
ਤੇ ਚਲੋ ਜੀ, ਬਾਕੀ ਬਾਬਾ ਮਿਹਰ ਕਰੇ।
ਬਾਕੀ ਤੁਹਾਨੂੰ ਹੋਰ ਵੀ ਜਗ੍ਹਾ ਦੇ ਦਰਸ਼ਨ ਕਰਾਉਂਦੇ ਆ।
ਬਾਕੀ ਦਿਖਾਉਣੇ ਜਾ ਕੇ ਆਪਾਂ ਅੱਗੇ ਤੁਹਾਨੂੰ ਹੋਰ ਵੀ।
ਉਹ ਬਈ ਕਹਿੰਦੇ ਮੁੰਡਿਓ, ਪਾਣੀ ਆ ਗਿਆ ਜੇ, ਪਾਣੀ ਛਾ ਗਿਆ ਜੇ। ਪਿੱਛੇ ਮੋੜ, ਪਿੱਛੇ ਮੋੜ, ਮੋੜ ਲਾ ਪਿੱਛੇ ਨੂੰ। ਇਹ ਮਿੱਤਰੋ ਭਾਖੜਾ ਡੈਮ ਏ, ਇਹ ਮਲਸੀਆਂ ਡੈਮ ਬਣ ਚੁੱਕਾ। ਉਹ ਗੱਡੀ ਨੂੰ ਡੋਬ ਦੋ ਸਾਤਰ, ਡੋਬ ਦੋ ਸਾਤਰ। ਇਹ ਮਿੱਤਰੋ ਭਾਖੜਾ ਡੈਮ ਆ।
ਕਹਿੰਦੇ ਮਲਸੀਆਂ 'ਚ ਪਾਣੀ ਆ ਗਿਆ ਮਿੱਤਰੋ।
ਮਲਸੀਆਂ ਡੁੱਬ ਗਿਆ ਏ। ਆਹ ਦੇਖੋ ਬਈ ਕਹਿੰਦੇ ਮੁੰਡਿਓ, ਨਜ਼ਾਰੇ ਕਹਿੰਦੇ ਫੁੱਲ ਆਏ ਹੋਏ ਨੇ ਉੱਧਰ ਵੱਡੀ।
ਨਜ਼ਾਰੇ ਕਾਹਦੇ ਮਾਮਾ, ਨੁਕਸਾਨ ਕਿੰਨਾ ਹੋ ਗਿਆ। ਸੌਰੀ ਬਾਈ, ਸੌਰੀ।
ਯਾਰ ਨੁਕਸਾਨ ਤਾਂ ਚਲੋ ਹੋਇਆ ਵਾ, ਪਰ ਇਹ ਭਾਖੜਾ ਡੈਮ ਬਣ ਚੁੱਕਾ ਹੁਣ ਇਸ ਟਾਈਮ ਅਸੀਂ। ਸੋ ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਆ, ਆ ਰਿਹਾ ਮਲਸੀਆਂ ਦਾ ਰਲ ਫਿਟਨੈਸ ਜਿਮ ਔਰ ਆ ਪੰਪ। ਵਿਊ ਕਹਿਤਾ ਤੁਸੀਂ।
ਵਿਕਾਸ ਚੈੱਕ ਕਰੋ।
ਹਾਂ, ਸਰਪੰਚ ਦਾ ਵਿਕਾਸ ਚੈੱਕ ਕਰੋ। ਦੇਖੋ ਜਿੰਨੇ ਵੀ ਸਾਡੇ ਪਿੰਡ ਦੇ ਸਰਪੰਚ ਨੇ, ਉਹ ਦੇਖੋ।
ਬਸ ਹੁਣ ਕਿਸ਼ਤੀ ਪਾਉਣੀ ਆ ਅਸੀਂ, ਇੱਧਰੋਂ ਉੱਧਰ 20 ਰੁਪਏ ਲਿਆ
ਲਿਆਈਏ ਆਪਾਂ ਵੀ।
ਹਾਂਜੀ।
ਲਿਆਈਏ ਆਪਾਂ ਵੀ।
ਹਾਂ, ਸਾਨੂੰ ਪਿੰਡ 'ਚ ਮੈਨੂੰ ਲੱਗਦਾ ਚਾਹੀਦੀ ਹੈ, ਸਾਡੇ ਇੱਦਾਂ ਪਿੰਡ ਵਾ ਜਿੱਦਾਂ ਉਹ ਉੱਥੇ, ਉਹ ਉੱਥੋਂ ਜਿੱਦਾਂ ਇੱਦਾਂ ਨਹੀਂ ਪਾਣੀ ਆਉਂਦਾ, ਇੱਥੋਂ ਲੰਘ ਨਹੀਂ ਹੁੰਦਾ, ਇੱਥੋਂ ਫੇਰ ਗੱਡੀ ਲੰਘ ਜਾਂਦੀ ਨਾ, ਇੱਥੋਂ ਉਸ ਬੰਦਾ ਇੱਥੋਂ ਤੇ ਹੀ ਪਾਣੀ ਆ ਜਾਂਦਾ। ਰੋਟੀ ਦੇਣ ਵੀ ਜਾਣੀ ਆ ਉੱਧਰ, ਉਹ ਭਰਾਵਾ ਰੂਪੇਵਾਲ ਦੀ ਘੁੰਮ ਕੇ ਆਉਣਾ ਪੈਂਦਾ ਰੋਟੀ।
ਬਾਈ ਜੀ, ਪਿੰਡ ਕਿਹੜਾ ਤੁਹਾਡਾ?
ਈਸੇ ਵਾਲਾ ਭਾਈ।
ਈਸੇ ਵਾਲਾ ਬਾਈ ਹੁਣਾਂ ਦਾ ਪਿੰਡ ਆ, ਦੇਖ ਲਓ।
ਉਹ ਉੱਥੇ ਪਾਣੀ ਆ ਗਿਆ। ਵਾਲੀ ਬਾਈ ਦੇਖ ਕੇ ਆਏ, ਬਹੁਤ ਪਾਣੀ ਉੱਥੇ ਆ।
ਉਹ ਤਾਂ ਉਹ ਬਹੁਤ ਫੇਰ ਵੀ ਉੱਥੇ ਤੇ ਚੱਲ ਪੁਲ ਉੱਚਾ ਵਾ ਨਾ, ਸਾਡੇ ਪਿੰਡ ਵੱਲ ਜਾ ਕੇ ਦੇਖੀਂ, ਰਾਤੀ ਪਾਣੀ ਕਿੰਨਾ ਸੀ, ਹੁਣ ਮੇਰੇ ਖਿਆਲ 4-5 ਫੁੱਟ ਪਾਣੀ।
ਗੱਡੀ ਲੰਘਾਉਣ ਲੱਗਾ ਐ ਦੇਖ।
5 ਫੁੱਟ ਨਹੀਂ ਲੰਘਦੀ।
ਥੋਡੀ ਨੇ। ਹਾਂ, ਚਲੋ ਵੀ ਸਵਿਫਟ ਚਲੀ ਜੇ, ਚਲੀ ਜੇ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਗੱਡੀ ਰੋਕ ਲਈ ਏ। ਉਹ ਬਾਬਾ ਕਰਤਾ ਉਹੀ ਕੰਮ, ਪਾਣੀ ਉੱਪਰ ਤੱਕ ਆ ਗਿਆ ਜੀ। ਬੱਸ ਉੱਡਦੀ ਆ ਰਹੀ ਏ ਹੁਣ।
ਦੇਖੀਂ, ਦੇਖੀਂ, ਦੇਖੀਂ। ਮਾੜਾ ਪਿੱਛੇ ਨੂੰ ਹੋ ਜੀਂ ਪੈਰ।
ਪਿੱਛੇ ਨੂੰ ਮੈਂ ਦੇਖੀਂ ਭੱਜ ਗਿਆ ਹੁੰਦਾ। ਆਹ ਦੇਖੋ, ਆਹ ਦੇਖੋ, ਆਹ ਦੇਖੋ। ਇਹ ਬਿਆਸ ਦਰਿਆ ਵਾਲਾ ਜਿਹੜਾ ਚਲਾ ਰਹੇ ਨੇ ਇਹ ਸਾਡੇ ਪਿੰਡ ਵਾਲੇ।
ਬਿਆਸ ਦਰਿਆ ਵਾਕਿਆ ਬਣਿਆ ਹੋਇਆ ਨਾ।
ਆਹ ਦੇਖੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਹਿੰਦੇ ਪਿੱਛੇ ਨੂੰ, ਕਹਿੰਦੇ ਪਿੱਛੇ ਨੂੰ ਹੋਈ ਚਲੋ ਮੁੰਡਿਓ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਪਾਣੀ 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 ਆ ਗਿਆ ਤੇ ਪਾਣੀ ਆ ਗਿਆ ਈ ਓ। ਹਾਂ, ਦੇਖੋ ਬਈ ਕਹਿੰਦੇ ਆ ਰਿਹਾ ਖਹਿਰਾ ਫਾਰਮ, ਆ ਰਿਹਾ ਪਾਣੀ, ਪਾਣੀ ਪਾਣੀ ਹੋਇਆ ਪਿਆ ਜੀ। ਰਾਹ 'ਚ ਬੰਦ ਹੋ ਗਈ ਵੀਰ ਦੀ ਕਿਸੇ ਦੀ।
ਇਹ ਪਾਣੀ ਪਤਾ ਕਿਹੜੀਆਂ ਜਿਹੜੀ ਨਕੋਦਰੋਂ ਨਹਿਰ ਨਹੀਂ, ਸੂਆ ਆਉਂਦਾ ਜਿਹੜਾ ਸੂਆ।
ਇਹ ਜਿਹੜਾ ਨਕੋਦਰ ਵਾਲਾ ਸੂਆ ਆਉਂਦਾ ਵਾ, ਇਹ ਪਾਣੀ ਉਹਦੇ ਚੋਂ ਨਿਕਲਿਆ ਵਾ।
ਆਹ ਦੇ ਮੋਟਰ ਨਾਲ ਕੱਢਣ ਡਏ ਬਾਹਰ।
ਆਹ ਦੇਖੋ, ਮੋਟਰ ਨਾਲ ਕੱਢਣ ਡਏ ਬਾਹਰ ਪੈਲਸ ਚੋਂ। ਚਲੋ ਫੇਰ ਅੱਗੇ ਜਾ ਕੇ ਤੁਹਾਨੂੰ ਮਿਲਦੇ ਆ ਹੁਣ ਅਸੀਂ।
ਪਾਣੀ ਤੁਸੀਂ ਦੇਖ ਸਕਦੇ ਆ ਕਿੰਨਾ ਵਾ। ਇਹ ਆਪਾਂ ਆਏ ਸੀ ਅੱਜ ਹੁਸ਼ਿਆਰਪੁਰ ਸਾਈਡ ਨੂੰ ਥੋੜਾ ਜਿਹਾ।
ਵੈਸੇ ਜੀ ਹੁਸ਼ਿਆਰਪੁਰ ਸਾਈਡ ਤੋਂ ਲੋਕਾਂ ਦੇ ਝੋਨੇ ਡੁੱਬ ਚੁੱਕੇ ਆ ਪੂਰੇ ਪੂਰੇ ਐਨ। ਬਾਕੀ ਅੱਗੇ ਨੂੰ ਕੀਤਾ ਤੇ ਆਪਣਾ ਕੈਮਰਾ ਥੋੜ੍ਹਾ ਜਿਹਾ ਧੁੰਦਲਾ ਹੋ ਜਾਣਾ ਵਾ। ਬਾਕੀ ਤੁਹਾਨੂੰ ਆਪਾਂ ਅੱਗੇ ਦਿਖਾਉਂਦੇ ਆ ਕੀ ਮਾਹੌਲ ਚਾਲ ਆ ਇੱਧਰ। ਆਪਣੇ ਬੰਨੇ ਵਾਲੇ ਤਾਂ ਆਪਾਂ ਤੁਹਾਨੂੰ ਦਿਖਾ ਹੀ ਦਿੱਤਾ ਵਾ। ਲਓ ਵੀ, ਤੁਸੀਂ ਦੇਖ ਸਕਦੇ ਆ, ਬਾਹਲਾ ਹੀ ਕੰਮ ਖਰਾਬ ਕਰਤਾ ਵੀ ਸੁੱਖਿਆ ਇੱਧਰ ਵੀ, ਹਨਾ। ਮੈਂ ਕਿਹਾ ਆਪਣੇ ਉੱਧਰ ਆਪਣੇ ਹੀ ਜ਼ਿਆਦਾ ਵਾ, ਬਾਹਲਾ ਹੀ ਬੁਰਾ ਹਾਲ ਆ। ਆਹ ਤੇ ਵਿਚਾਰਿਆਂ ਦੇ ਝੋਨੇ ਗਏ ਹੀ ਆ ਨਾ। ਮੇਰੇ ਹਿਸਾਬ ਨਾਲ ਹੋਰ ਘੰਟੇ ਤੱਕ ਡੁੱਬ ਜਾਣੇ ਸਾਰੇ।
ਹੁਣ ਆਪਾਂ ਇਹਦੇ ਅੱਗੇ ਕਰ ਵੀ ਪਾਸੇ ਦਿਖਾਉਂਦੇ ਆ।
ਦੇਖੀਂ ਮਾਮਾ, ਫੋਨ ਡਿੱਗ ਚੱਲਾ ਈ। ਭਾਈ ਤਾਂ ਧਿਆਨ ਨਾਲ ਗੱਡੀ, ਉੱਧਰ ਬਹੁਤ ਇੱਥੇ ਖਿੱਚਦਾ ਪਾਣੀ ਪੂਰਾ ਐਨ। ਅੱਗੇ ਨੂੰ ਦੇਖ। ਚੱਲ, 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 ਚੱਲ। ਓਹੋ ਹੋ ਹੋ ਹੋ। ਧਿਆਨ ਨਾਲ, ਮਾੜੀ ਜਿਹੀ ਰੇਸ ਦੇ ਕੇ ਰੱਖ ਮਾਮਾ, ਗੇਅਰ ਛੋਟਾ ਲਿਜਾਈਦਾ ਹੁੰਦਾ ਵਾ। ਲਓ ਵੀ। ਬਾਹਲੀ ਸਪੀਡ ਆ ਪਾਣੀ ਦੀ ਓਏ। ਹੈਂ?
ਹਾਂ, ਬਹੁਤ ਜ਼ਿਆਦਾ।
ਖਿੱਚਦਾ ਮੋਟਰਸਾਈਕਲ ਇਹਨੂੰ?
ਨਹੀਂ, ਇੰਨਾ ਨਹੀਂ ਖਿੱਚ ਪਾਉਂਦਾ ਆ।
ਇੱਧਰੋਂ ਆਉਣ ਡਿਆ ਪੂਰਾ ਐਨ।
ਬਹੁਤ ਸਪੀਡ ਤੇ ਪਾਣੀ ਆਉਣ ਡਿਆ ਵਾ, ਆਹ ਦੇਖ ਲਓ ਤੁਸੀਂ।
ਸਪੀਡ ਤੇ ਬਹੁਤ ਆ ਪਾਣੀ ਦੀ, ਬਹੁਤ ਜ਼ਿਆਦੀ ਆ।
ਇਹ ਥੋੜ੍ਹਾ ਜਿਹਾ ਹੋਰ ਵੱਧ ਗਿਆ, ਫੇਰ ਔਖਾ ਕਰਨਾ।
ਓਏ ਲਈ ਚੱਲੋ ਗਾਂਹ ਵਾ ਮਾੜਾ ਜਿਹਾ, ਦੂਜਾ ਗੇਅਰ ਪਾ ਓਏ।
ਮੋਟਰਸਾਈਕਲ ਦਾ ਪਾਉਂਦਾ ਬਾਤਾਂ।
ਓਏ ਉੱਪਰ ਦੀ ਆ ਗਿਆ ਈ ਉਹ ਪਾਣੀ ਉਸਤਾਦ, ਕੀ ਕਰਨ ਡਿਆ? ਹੌਲੀ ਲੈ ਜਾ, ਹੌਲੀ। ਪੂਰਾ ਰੋਡ ਹੀ ਆ ਮੇਰੇ ਹਿਸਾਬ ਨਾਲ ਕਿਲੋਮੀਟਰ ਦਾ ਪੂਰਾ।
ਹਾਂਜੀ, ਕਿਲੋਮੀਟਰ ਦਾ ਪੂਰਾ।
ਹੈਗਾ ਕਿਲੋਮੀਟਰ ਦਾ?
ਪੂਰਾ, ਉਹ ਐਂਡ ਤੋਂ ਲੈ ਕੇ ਇੱਥੇ ਤੱਕ ਕਿਲੋਮੀਟਰ।
ਕਿਆ ਹੀ ਬਾਤਾਂ ਐ। ਚਲੋ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਸਾਰਾ ਸਿਸਟਮ।
ਪਰ ਆਹ ਜੀਰੀ ਜ਼ਰੂਰ ਖਰਾਬ ਹੋ ਗਈ ਬਾਈਆਂ ਦੀ।
ਹਾਂ। ਓ ਹੌਲੀ, ਛੱਡੀਂ ਨਾ ਓਏ। ਲੰਘ ਜਾ, ਲੰਘ ਜਾ ਵੀਰ, ਲੰਘ ਜਾ। ਓ ਛੇਤੀ।
ਚੱਲ ਘੋੜਿਆ।
ਚੱਲ ਚੱਲ, ਰੇਸ ਦੇ, ਰੇਸ ਦੇ, ਰੇਸ ਦੇ, ਬੰਦ ਨਾ ਕਰਦੀਂ ਓਏ।
ਚੱਲ ਘੋੜਿਆ।
ਚੱਲ ਚੱਲ ਚੱਲ। ਓਏ ਅੱਜ ਨਾ ਦਬੀਂ।
ਚੱਲ ਘੋੜਿਆ।
ਓ ਬਾਹਲਾ ਹੀ ਪਾਣੀ ਓਏ। ਮੇਰੀ ਗੱਲ ਸੁਣ, ਹੁਣ ਅੱਗਿਓਂ ਵੀ ਰੇਸ ਮਾੜਾ ਕਲੱਚ ਘੁੱਟ ਲਿਆ ਕਰ। ਧਿਆਨ ਨਾਲ, ਬੀਬੀਆਂ ਨਾ ਭੇਜ ਦੀਂ।
ਵਾਹਿਗੁਰੂ, ਸਾਈਡ ਤੇ ਹੋ ਜਾਓ ਜੀ।
ਧਿਆਨ ਬਹੁਤ।
ਨਾਲ। ਬਹੁਤ ਜ਼ਿਆਦਾ ਭਰ।
ਲਓ ਜੀ, ਦੇਖ ਸਕਦੇ ਆ। ਬਾਕੀ ਤੁਹਾਨੂੰ ਪਿੰਡ ਦਾ ਹਾਲ ਦਿਖਾਉਂਦੇ ਜਾ ਕੇ ਕੀ ਆ। ਪਾਣੀ ਨੇ ਬੜਾ ਹੀ ਨੁਕਸਾਨ ਕਰਤਾ ਵੀ।
ਇਹ ਵੀਰ ਜੀ ਸਾਡੇ ਰਿਸ਼ਤੇਦਾਰ ਪਿੰਡ ਦੇ, ਇਹ ਅਸੀਂ ਉਹਨਾਂ ਕੋਲ ਆਏ ਜੀ, ਕਿਉਂਕਿ ਉਹਨਾਂ ਦੇ ਘਰਾਂ ਦੇ ਬਾਹਰ ਵੀ ਬਹੁਤ ਜ਼ਿਆਦਾ ਪਾਣੀ ਆਇਆ। ਅਸੀਂ ਕਿਹਾ ਵੀ
ਚਲੋ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਪਿੰਡ ਦੇ ਵਿੱਚ ਕਿੰਨਾ ਕੁ ਪਾਣੀ, ਕੀ ਹਿਸਾਬ ਕਿਤਾਬ ਆ। ਇੱਧਰ, ਇੱਧਰ ਨੂੰ, ਇੱਧਰ ਦਾ ਬਾਹਲਾ ਹੀ ਪਾਣੀ ਆ।
ਠੀਕ ਹੈ ਬਾਈ।
ਗਰਾਊਂਡ ਭਰੀ ਪਈ ਸਾਰੀ ਓਏ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਘਰ ਦੇ ਬਾਹਰ ਪਾਣੀ ਚੱਲਦਾ ਹੋਇਆ।
ठंडा ठंडा पानी, घूमने गया।
ਲੈ ਵੀ ਸੁੱਖਿਆ।
ਮੈਂ ਵੜ ਕੇ ਦੇਖਾਂ ਵਿੱਚ?
ਮਾਮਾ, ਨਹਿਰ ਹੀ ਚੱਲਣ ਡਈ, ਐਵੇਂ ਨਾ ਰੁੜ੍ਹ ਜੀਂ।
ਇਹ ਪਾਣੀ ਭਾਜੀ ਹੈਗਾ 3 ਤੋਂ 4 ਫੁੱਟ ਦਾ।
ਨਹੀਂ, 4 ਫੁੱਟ ਪਾਣੀ ਚੜ੍ਹਿਆ ਹੋਇਆ ਪੂਰਾ।
ਉਹ ਦੇਖੋ ਬਹਿਣ ਵਾਲਾ ਥੜਾ ਵਾ, ਉਹ 4 ਫੁੱਟ ਤੱਕ ਦਾ ਹੁੰਦਾ ਉੱਥੇ ਤੱਕ ਪਾਣੀ ਚੜ੍ਹਿਆ ਹੋਇਆ।
ਪੂਰਾ ਫੁੱਲ ਬਟਾ ਫੁੱਲ ਐਨ ਪੂਰਾ ਚੜ੍ਹਿਆ ਹੋਇਆ। ਪਿੱਛੇ ਨੂੰ ਚੱਲ ਜਾ ਜਵਾਕੋ ਤੂੰ, ਐ ਨਾ ਰੁੜ੍ਹ ਜਾ।
ਉਹ ਦੇਖ ਲਓ ਕਿੱਥੇ ਖੜੀ ਆ।
ਪੂਰਾ ਐਨ।
ਪਾਣੀ ਵੀ ਸਪੀਡ 'ਚ ਆਂਦਾ।
ਪੂਰੀ ਸਪੀਡ ਆ। ਚੱਪਲ ਨਾ ਸੁੱਟ ਲਈਂ, ਨਵੀਂ ਨਹੀਂ ਲੈ ਕੇ ਦੇਣੀ। ਲਓ ਵੀ ਕਹਿੰਦੇ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਤੇਜ਼ ਆ ਇੱਥੇ ਪਿੰਡ 'ਚ। ਤੇ ਕੁੜੀਏ ਪਿੱਛੇ ਨੂੰ ਹੋ ਜਾ, ਤੈਨੂੰ ਵਿੱਚ ਸੁੱਟ ਦੇਣਾ ਚੱਕ ਕੇ, ਨਹੀਂ ਤਾਂ ਅਸੀਂ ਘਰਾਂ 'ਚ ਵੜ ਜਾਣਾ ਲੋਕਾਂ ਦੇ ਪਾਣੀ।
ਵੜਿਆ ਹੀ ਆ, ਉਹ ਦੇਖ ਲਓ।
ਸਾਹਮਣੇ ਆ ਉਹਦੇ। ਕਿੱਦਣ ਦਾ ਚੱਲਣ ਡਿਆ ਭਰਾ ਇਹ ਪਾਣੀ?
ਪਰਸੋਂ। ਕੱਲ੍ਹ।
ਕੱਲ੍ਹ। ਲਓ ਜੀ, ਤੁਸੀਂ ਦੇਖ ਸਕਦੇ ਆ ਪਾਣੀ ਦਾ ਬਹਾਵ ਦੇਖੋ ਜੀ ਕਿੰਨਾ ਤੇਜ਼ ਆ। ਇਹ ਹੈਗੀ ਚੋਈ ਤੇ ਆਹ ਵਗਣ ਡਈ ਨਹਿਰ ਥੱਲਿਓਂ ਦੀ। ਦੇਖੋ ਕਿੰਨੀ ਜ਼ਿਆਦਾ ਮਾਰ ਆ ਪਾਣੀ ਦੀ, ਤੁਸੀਂ ਦੇਖ ਸਕਦੇ ਆ। ਬਹੁਤ ਹੀ ਜ਼ਿਆਦਾ ਸਪੀਡ ਆ ਪਾਣੀ ਦੀ। ਤੇ ਇਹ ਕੀ ਕਰੂਗੀ, ਇਹਨੇ ਸਾਰੀਆਂ ਫਸਲਾਂ ਡੋਬ ਦਿੱਤੀਆਂ ਇੱਧਰੋਂ। ਚਲੋ ਆਪਣੇ ਏਰੀਏ 'ਚ ਤਾਂ ਸਤਲੁਜ ਉੱਧਰ ਵਗੈਰਾ ਦੀ ਸਾਰੇ ਦੀ ਮਾਰ ਆ। ਇੱਧਰ ਤੁਸੀਂ ਚੈੱਕ ਕਰ ਸਕਦੇ ਆ। ਆਹ ਜਿਹੜੀ ਸਰਕਾਰ ਦੀ ਛੱਡੀ ਹੋਈ ਨਹਿਰ ਥੱਲਿਓਂ, ਠੀਕ ਆ ਜੀ। ਤੇ ਆਹ ਰੱਬ ਨੇ ਚਲਾ ਛੱਡੀ ਆ, ਦੇਖੋ। ਤੇ ਤੁਸੀਂ ਦੇਖ ਸਕਦੇ ਆ ਸਰਕਾਰ ਨੇ ਇਹ 'ਚ ਪਾਣੀ ਕਿੰਨਾ ਕੁ ਛੱਡਿਆ ਵਾ। ਤੇ ਆਹ ਜਿਹੜਾ ਖੱਤਿਆਂ ਕੁੱਤਿਆਂ ਦਾ ਇਕੱਠਾ ਹੋਇਆ ਹੋਇਆ ਪਾਣੀ ਮੀਂਹ ਦਾ, ਦੇਖੋ ਚੋਈਆਂ ਚਾਈਆਂ ਦਾ ਸਾਰਾ ਆਉਣ ਡਿਆ, ਉਹ ਕਿੰਨੀ ਸਪੀਡ ਨਾਲ ਇਹ ਸਾਰਾ ਖੇਤਾਂ 'ਚ ਜਾਣ ਡਿਆ ਵਾ। ਤੇ ਇਹਨੇ ਜਿੰਨਾ ਇੱਧਰੋਂ ਝੋਨਾ ਵਾ ਸਾਰਾ ਐਨ ਬਰਬਾਦ ਕਰਤਾ ਵਾ। ਤੇ ਬਾਕੀ ਚਲੋ ਕੋਈ ਨਾ, ਜੇ ਅੱਗੇ ਇੱਦਾਂ ਦੀ ਕੋਈ ਪਾਣੀ ਆਉਂਦਾ, ਕੁਝ ਆਉਂਦਾ, ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ ਇੱਦਾਂ ਹੀ। ਬਾਕੀ ਅੱਗੇ ਦਾ ਦਿਖਾਉਂਦੇ ਆ। ਸੁੱਖਾ ਸਾਡਾ ਨਾਲ ਦਾ ਬੰਦਾ ਭਿੱਜ ਗਿਆ ਪੂਰਾ। ਕਿੱਦਾਂ? ਪਹਿਲਾਂ ਮੈਨੂੰ ਇੱਦਾਂ ਲੱਗਾ ਪੁਲ ਤੋਂ ਵਗਣ ਡਿਆ ਵਾ।
ਤੇ ਖੇਤਾਂ ਖੂਤਾਂ ਦਾ ਪਾਣੀ ਆਉਣ ਡਿਆ। ਮੈਂ ਕਹਿੰਦਾ, ਮੈਂ ਕਿਹਾ ਜਿਹੜੀ ਸਰਕਾਰ ਦੀ ਛੱਡੀ ਹੋਈ ਨਹਿਰ ਆ, ਉਹਦੇ ਨਾਲੋਂ ਜ਼ਿਆਦਾ ਪਾਣੀ ਤੇ ਇਹਦੇ ਵਿੱਚ ਆ।
ਹਾਂਜੀ, ਉਹ ਫਿਰ ਰੱਬ ਕਹਿੰਦਾ ਪਾਣੀ ਤੁਸੀਂ ਘੱਟ ਛੱਡਦੇ, ਕਹਿੰਦਾ ਮੈਂ ਜ਼ਿਆਦਾ ਛੱਡ ਕੇ ਦਿਖਾਉਂਦਾ।
ਦੇਖ ਲਓ ਜੀ।
ਬਾਈ, ਵੈਸੇ ਉਹ ਲੋਕਾਂ ਦਾ ਝੋਨਾ ਲੱਗਾ ਹੋਇਆ ਸੀਗਾ, ਆਹ ਲੋਕਾਂ ਦਾ ਝੋਨਾ ਲੱਗਾ ਜਿੱਥੇ ਪਾਣੀ ਜਾਣ ਡਿਆ ਵਾ।
ਕਿੰਨਾ ਜ਼ਿਆਦਾ ਡੁੱਬ ਗਿਆ ਯਾਰ। ਪਹਿਲੀ ਗੱਲ ਤਾਂ ਇੱਥੇ ਟੋਆ ਬਹੁਤ ਡੂੰਘਾ ਪਿਆ ਹੋਣਾ।
ਹਾਂਜੀ, ਬਹੁਤ ਡੂੰਘਾ ਟੋਆ।
ਹਨਾ? ਚਲ ਆ ਜਾ ਮੇਰਾ ਵੀਰ।
ਘੱਟੋ ਘੱਟ 10 ਫੁੱਟ ਡੂੰਘਾ।
ਆ ਪੁਲ ਕੰਬਦਾ ਜਿਹਾ, ਆ ਜਾਓ ਇਹਨੂੰ। ਦੇਖ ਚੁੱਕੇ ਆ ਵੀ ਆਪਣੇ ਲਾਗੇ ਲਾਗੇ panjab de pinda 'ਚ ਕਿੰਨਾ ਕੁ ਪਾਣੀ ਆਇਆ ਹੋਇਆ। ਜਿੰਨੇ ਕੁ ਦਿਖਾ ਸਕਦੇ ਅਸੀਂ ਦਿਖਾਏ ਆ, ਜਿੱਥੇ ਤੱਕ ਮੋਟਰਸਾਈਕਲ ਜਾਂਦਾ ਸੀਗਾ। ਤੇ ਬਾਕੀ ਆਪਾਂ ਅੱਜ ਦੇ ਵਲੌਗ ਦੀ ਕਰਦੇ ਹਾਂ ਇੱਥੇ ਐਂਡਿੰਗ। ਤੇ ਸੁੱਖੇ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ?
ਸੋ ਵੀਰ ਜੀ, ਚਲੋ ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ। ਜੇ ਵੀਡੀਓ ਚੰਗੀ ਲੱਗੀ ਹੋਏ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਤੁਹਾਡੇ ਲਾਗੇ ਦੇ ਪਿੰਡਾਂ ਦਾ ਵੀ ਕੀ ਇਹੀ ਹਾਲ ਬਣਿਆ ਚੁੱਕਿਆ। ਸੋ ਚਲੋ ਮਿਲਦੇ ਹਾਂ ਤੁਹਾਨੂੰ ਅੱਗੇ।
ਓਕੇ ਜੀ, ਸਤਿ ਸ੍ਰੀ ਅਕਾਲ।